ਬਾਬਾ ਸ਼ੇਖ ਫਰੀਦ ਜੀ ਨੇ ਆਪਣੇ ਅੰਤਮ ਸਮੇਂ ਇੱਕ ਵੇਸਵਾ ਨੂੰ ਆਪਣੇ ਕੋਲ ਕਿਉਂ ਬੁਲਾਇਆ ਸੀ? ਬਾਬਾ ਸ਼ੇਖ ਫਰੀਦ ਜੀ ਦਾ ਮੁਕਾਮ ਵੀ ਡੇਰਾ ਸੀ। ਇਸ ਅਸਥਾਨ ਤੇ ਬਾਬਾ ਫਰੀਦ ਜੀ ਆਪਣੇ ਚੇਲਿਆਂ ਦੇ ਨਾਲ ਅੰਤਮ ਸਮੇਂ ਤੱਕ ਰਹੇ ਸਨ। ਜਿਸ ਰਸਤੇ ਉੱਪਰ ਇਹਨਾਂ ਦਾ ਡੇਰਾ ਸੀ ਤੇ ਉਸੇ ਹੀ ਰਸਤੇ ਉੱਪਰ ਇੱਕ ਵੇਸਵਾ ਦਾ ਕੋਠਾ ਵੀ ਸੀ। ਬਾਬਾ ਫਰੀਦ ਜੀ ਜਦੋਂ ਉਸ ਵੇਸਵਾ ਦੇ ਕੋਠੇ ਦੇ ਅੱਗੋਂ ਦੀ ਲੰਘਦੇ ਤਾਂ ਵੇਸਵਾ ਬਾਬਾ ਜੀ ਨੂੰ ਕਹਿੰਦੀ, "ਬਾਬਾ ਜੀ, ਤੁਹਾਡੀ ਦਾੜ੍ਹੀ ਨਾਲੋਂ ਤਾਂ ਮੇਰੇ ਕੁੱਤੇ ਦੀ ਪੂਛ ਚੰਗੀ ਹੈ।" ਬਾਬਾ ਫਰੀਦ ਜੀ ਵੇਸਵਾ ਨੂੰ ਜਵਾਬ ਦਿੰਦੇ, "ਚੰਗੀ ਹੋਵੇਗੀ।" ਇਸ ਤਰ੍ਹਾਂ ਹਮੇਸ਼ਾ ਹੀ ਜਦੋਂ ਵੀ ਬਾਬਾ ਫਰੀਦ ਜੀ ਵੇਸਵਾ ਦੇ ਕੋਠੇ ਅੱਗੋਂ ਲੰਘਦੇ ਤਾਂ ਬਾਬਾ ਜੀ ਨੂੰ ਵੇਸਵਾ ਇਸ ਤਰ੍ਹਾਂ ਹੀ ਕਹਿੰਦੀ ਤੇ ਬਾਬਾ ਫਰੀਦ ਜੀ ਚੰਗੀ ਹੋਵੇਗੀ ਕਹਿ ਕੇ ਅੱਗੇ ਚਲੇ ਜਾਂਦੇ। ਕਾਫੀ ਸਮੇਂ ਤੱਕ ਹਮੇਸ਼ਾ ਹੀ ਇਸ ਤਰ੍ਹਾਂ ਹੀ ਚੱਲਦਾ ਰਿਹਾ। ਸਮਾਂ ਬੀਤਦਾ ਗਿਆ। ਆਖਰ ਜਦੋਂ ਬਾਬਾ ਫਰੀਦ ਜੀ ਦਾ ਅੰਤਮ ਸਮਾਂ ਨੇੜੇ ਆਇਆ ਤਾਂ ਉਸ ਸਮੇਂ ਬਾਬਾ ਜੀ ਖੁਦਾ ਦੀ ਬੰਦਗੀ ਕਰ ਰਹੇ ਸਨ। ਜਦੋਂ ਬਾਬਾ ਜੀ ਖੁਦਾ ਦੀ ਭਗਤੀ ਕਰਕੇ ਆਰਾਮ ਕਰਨ ਲੱਗੇ ਤਾਂ ਬਾਬਾ ਫਰੀਦ ਜੀ ਨੇ ਆਪਣੇ ਚੇਲਿਆਂ ਨੂੰ ਕਿਹਾ, ਜੋ ਇਸ ਰਸਤੇ ਤੇ ਵੇਸਵਾ ਦਾ ਕੋਠਾ ਹੈ, ਉਸ ਵੇਸਵਾ ਨੂੰ ਸਾਡੇ ਕੋਲ ਬੁਲਾ ਕੇ ਲਿਆਓ। ਬਾਬਾ ਫਰੀਦ ਜੀ ਦੇ ਇਹ ਗੱਲ ਸੁਣ ਕੇ ਸਾਰੇ ਚੇਲੇ ਬੜੇ ਹੈਰਾਨ ਹੋਏ ਕਿ ਸਾਰੀ ਉਮਰ ਖੁਦਾ ਦੀ ਇਬਾਦਤ ਕਰਨ ਵਾਲਾ ਅੱਜ ਆਪਣੇ ਅੰਤਮ ਸਮੇਂ ਵੇਸਵਾ ਨੂੰ ਕਿਸ ਕਾਰਨ ਬੁਲਾ ਰਿਹਾ ਹੈ। ਚੇਲੇ ਆਪਣੇ ਗੁਰੂ ਦੇ ਹੁਕਮ ਤੇ ਜਾ ਕੇ ਉਸ ਵੇਸਵਾ ਨੂੰ ਬੁਲਾ ਕੇ ਲੈ ਆਏ। ਵੇਸਵਾ ਆ ਕੇ ਪੁੱਛਣ ਲੱਗੀ, "ਦੱਸੋ ਬਾਬਾ ਜੀ, ਕੀ ਕੰਮ ਹੈ?" ਤਾਂ ਬਾਬਾ ਫਰੀਦ ਜੀ ਵੇਸਵਾ ਨੂੰ ਕਹਿਣ ਲੱਗਾ, "ਅੱਜ ਮੈਂ ਤੈਨੂੰ ਤੇਰੇ ਸਵਾਲ ਦਾ ਜਵਾਬ ਦੇਣ ਲਈ ਬੁਲਾਇਆ ਹੈ।" ਫਰੀਦ ਜੀ ਕਹਿੰਦੇ, "ਤੂੰ ਹਮੇਸ਼ਾ ਹੀ ਸਾਨੂੰ ਕਹਿੰਦੀ ਸੀ ਕਿ ਤੇਰੀ ਦਾੜ੍ਹੀ ਨਾਲੋਂ ਮੇਰੇ ਕੁੱਤੇ ਦੀ ਪੂਛ ਚੰਗੀ ਹੈ ਤੇ ਅਸੀਂ ਤੈਨੂੰ ਜਵਾਬ ਵਿੱਚ ਕਹਿੰਦੇ ਸੀ, ਚੰਗੀ ਹੋਵੇਗੀ।" ਬਾਬਾ ਫਰੀਦ ਜੀ ਕਹਿੰਦੇ, "ਸੰਸਾਰ ਵਿੱਚ ਵਿਚਰਦਿਆਂ ਉਸ ਸਮੇਂ ਅਗਰ ਮੇਰੇ ਕੋਲੋਂ ਕੋਈ ਮਾੜਾ ਕਰਮ ਹੋ ਜਾਂਦਾ ਤਾਂ ਜਿਸ ਨਾਲ ਮੇਰੀ ਦਾੜ੍ਹੀ ਕਲੰਕਿਤ ਹੋ ਜਾਣੀ ਸੀ ਤੇ ਮੈਂ ਖੁਦਾ ਨੂੰ ਵੀ ਕੀ ਜਵਾਬ ਦਿੰਦਾ ਤੇ ਮੇਰੀ ਉਮਰ ਭਰ ਦੀ ਕੀਤੀ ਬੰਦਗੀ ਮਿੱਟੀ ਹੋ ਜਾਣੀ ਸੀ ਤੇ ਫਿਰ ਮੇਰੀ ਦਾੜ੍ਹੀ ਨਾਲੋਂ ਤੇਰੇ ਕੁੱਤੇ ਦੀ ਪੂਛ ਚੰਗੀ ਹੋਣੀ ਸੀ। ਪਰ ਅਸੀਂ ਹੁਣ ਪਾਕ ਪਵਿੱਤਰ ਹੋ ਕੇ ਇਸ ਫਾਨੀ ਸੰਸਾਰ ਨੂੰ ਛੱਡ ਕੇ ਜਾ ਰਹੇ ਹਾਂ, ਇਸ ਲਈ ਮੇਰੀ ਦਾੜ੍ਹੀ ਤੇਰੇ ਕੁੱਤੇ ਦੀ ਪੂਛ ਨਾਲੋਂ ਬਹੁਤ ਚੰਗੀ ਹੈ।" ਬਾਬਾ ਫਰੀਦ ਜੀ ਦੇ ਇਹ ਬਚਨ ਸੁਣ ਕੇ ਵੇਸਵਾ ਬਾਬਾ ਜੀ ਦੇ ਚਰਨਾਂ ਵਿੱਚ ਡਿੱਗ ਕੇ ਮਾਫ਼ੀ ਮੰਗਣ ਲੱਗੀ। ਇਸ ਕਰਕੇ ਬਾਬਾ ਸ਼ੇਖ ਫਰੀਦ ਜੀ ਮਹਾਨ ਸ਼ਖਸੀਅਤ ਅਤੇ ਮਹਾਨ ਫਕੀਰ ਸਨ। ਸੰਗਤ ਜੀ, ਪਰ ਅੱਜ ਦੇ ਸਾਧਾਂ ਸੰਤਾਂ ਨੂੰ ਵੇਖ ਲਓ, ਚਾਰ ਪੰਜ ਨਾਲ ਚੇਲੇ ਹੋਣਗੇ, ਗੱਡੀਆਂ ਹੋਣਗੀਆਂ ਤੇ ਵੰਨ ਪਵੰਨੇ ਬਾਣੇ ਪਾ ਕੇ ਟੌਹਰਾਂ ਨਾਲ ਸਾਧੂ ਅਖਵਾਉਂਦੇ ਹਨ। ਇਹ ਤਾਂ ਪਖੰਡੀ ਹਨ। ਇਹਨਾਂ ਦਾ ਪਖੰਡ ਦੀਆਂ ਦੁਕਾਨਾਂ ਖੋਲ੍ਹ ਰੱਖੀਆਂ ਹਨ। ਜਦੋਂ ਧਰਤੀ ਉੱਪਰ ਬਾਬਾ ਫਰੀਦ ਜੀ ਵਰਗਾ ਕੋਈ ਮਿਲ ਗਿਆ ਤਾਂ ਫਿਰ ਸੱਚੇ ਸਾਧੂ ਨਾਲ ਮਿਲਾਪ ਹੋ ਜਾਵੇਗਾ। ਸੰਗਤ ਜੀ, ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਜੀ। ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।